Nawanshahr Doaba YouTube ਚੈਨਲ ਤੁਹਾਨੂੰ ਵੱਖੋ ਵੱਖ ਜਿਸ ਤਰ੍ਹਾਂ ਬੱਸ ਅੱਡਿਆਂ ਦੀ ਦਿਖਾਲਦਾ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਰਾਹੋਂ ਦਾ ਬੱਸ ਅੱਡਾ, ਇੱਕ ਅਜਿਹਾ ਬੱਸ ਅੱਡਾ ਜਿੱਥੇ ਹਰ ਜਗ੍ਹਾ ਜਿਹੜੇ ਆ ਪੱਖੇ ਲੱਗੇ ਹੋਏ ਨੇ ਔਰ ਉੱਥੇ ਜਿਹੜੀ ਆ ਸਹੂਲਤ ਦਿੱਤੀ ਗਈ ਹੈਗੀ ਆ। ਔਰ ਉਸ ਤੋਂ ਬਾਅਦ ਤੁਹਾਨੂੰ ਪਿੰਡ ਗੜ੍ਹ ਪਧਾਣਾ ਦਾ ਬੱਸ ਸਟੈਂਡ ਦਿਖਾ ਲਿਆ ਸੀ। ਉਸ ਤੋਂ ਜਦੋਂ ਬੱਸ ਸਟੈਂਡ ਦੀ ਮੈਂ ਖਬਰ ਲਾਈ ਸੀ, ਉਸ ਤੋਂ ਬਾਅਦ ਦੇ ਵਿੱਚ ਸਤਨਾਮ ਸਿੰਘ ਯੂਕੇ ਮੇਰੀ ਖਬਰ ਦੇਖਣ ਤੋਂ ਬਾਅਦ ਉਹਨਾਂ ਦਾ ਫੋਨ ਆ ਗਿਆ ਕਿ ਇਹ ਬੱਸ ਅੱਡਾ ਅਸੀਂ ਬਣਾ ਦੇਵਾਂਗੇ। ਮਤਲਬ ਖਬਰ ਦਾ ਇੰਨਾ ਅਸਰ ਹੋਇਆ। ਹੁਣ ਮੈਂ ਪਹੁੰਚ ਚੁੱਕਾ ਹਾਂ ਬੱਸ ਸਟੈਂਡ ਪਿੰਡ ਮਹਿਰੋਪੁਰ। ਇੱਥੇ ਬਾਰੇ ਜਿਹੜੀ ਜਾਣਕਾਰੀ ਉਹ ਸਾਰੀ ਇਹਨਾਂ ਤੋਂ ਲਵਾਂਗੇ। ਵੈਸੇ ਆ ਬੱਸ ਅੱਡਾ ਤੁਸੀਂ ਦੇਖ ਸਕਦੇ ਹੋ, ਮੈਨੂੰ ਲੱਗਦਾ ਕਿ ਇਹ ਨਵੀਂ ਸ਼ੈੱਡ ਪਾਈ ਗਈ ਆ। ਇਹ ਪਿੰਡ ਮਹਿਰੋਪੁਰ ਦੀ ਜਿਹੜੀ ਆ ਨਵੀਂ ਸ਼ੈੱਡ ਪਾਈ ਗਈ ਆ। ਔਰ ਇੱਥੇ ਜਿਹੜੀਆਂ ਦੇਖ ਪਾ ਰਹੇ ਹੋ ਬੋਹੜ ਦੀ ਛਾਂ ਆ, ਠੰਡੀ ਠੰਡੀ ਹਵਾ ਆ ਔਰ ਬੱਚੇ ਵੀ ਤੁਸੀਂ ਦੇਖ ਪਾ ਰਹੇ ਹੋ। ਜੇ ਗਰਮੀ ਲੱਗੇ ਤਾਂ ਬੱਚਿਆਂ ਨੇ ਮਾਤਾ ਪਿਤਾ ਨੂੰ ਹੀ ਕਹਿਣਾ, ਰੋਣ ਰੋਂਦੇ ਰਹਿੰਦੇ ਆ ਛੋਟੇ ਬੱਚੇ। ਲੇਕਿਨ ਕਿਉਂਕਿ ਇਹ ਬੱਸ ਅੱਡਾ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਆ, ਇਹ ਜਿਹੜਾ ਹੈਗਾ ਇਸ ਸਾਈਡ ਤੇ ਤੇ ਬਣਿਆ ਹੀ ਹੋਇਆ ਆ। ਹੁਣ ਅਸੀਂ ਦੂਜੀ ਸਾਈਡ ਦਿਖਾਉਂਦੇ ਆ। ਔਰ ਬੱਸਾਂ ਵੀ ਜਿਹੜੀਆਂ ਹੈਗੀਆਂ ਆ ਇੱਥੇ ਰੁਕਦੀਆਂ ਨੇ। ਔਰ ਅਸੀਂ ਹੁਣ ਇਸ ਸਾਈਡ ਤੇ ਆ ਗਏ ਹੈਗੇ ਆ। ਇਸ ਟੈ ਇਸ ਸਾਈਡ ਤੇ ਵੀ ਲਿਖਿਆ ਹੋਇਆ ਬੱਸ ਸਟੈਂਡ ਮਹਿਰੋਪੁਰ। ਔਰ ਮੈਨੂੰ ਲੱਗਦਾ ਇਹ ਵੀ ਜਿਹੜੀ ਆ ਸ਼ੈੱਡ ਆ ਨਵੀਂ ਪਾਈ ਗਈ ਆ। ਅਸੀਂ ਇਹਦੇ ਬਾਰੇ ਜਾਣਕਾਰੀ ਵੀ ਲਵਾਂਗੇ ਅਗਰ ਕੋਈ ਇੱਥੇ ਸਾਨੂੰ ਮਿਲ ਗਿਆ ਕਿ ਕਿਹਨਾਂ ਵੱਲੋਂ ਇਹ ਬਣਾਈ ਗਈ ਆ। ਔਰ ਤੁਸੀਂ ਦੇਖ ਸਕਦੇ ਆ ਕਿ ਸਾਫ ਸਫਾਈ ਵੀ ਕੀਤੀ ਹੋਈ ਆ। ਆ ਇੱਕ ਸ਼ੀਟ ਬੈਠਣ ਦੇ ਲਈ ਬਣਾਈ ਗਈ ਆ। ਔਰ ਇਹ ਦੋ ਥਾਵਾਂ ਤੋਂ ਇਲਾਵਾ ਪਰ ਇੱਥੇ ਇੱਕ ਜੋ ਆ ਤੁਹਾਨੂੰ ਮੈਂ ਹੁਣ ਦਿਖਾਲਣ ਜਾ ਰਿਹਾ ਆ, ਆ ਦੋ ਥਾਵਾਂ ਤੇ ਬੜੀਆਂ ਸਾਫ ਸੁਥਰੀਆਂ ਆ, ਬਹੁਤ ਵਧੀਆ ਕੰਮ ਕੀਤਾ ਹੋਇਆ ਆ। ਪਰ ਆ ਤੁਸੀਂ ਦੇਖ ਸਕਦੇ, ਹੁਣ ਪਤਾ ਕਰਾਂਗੇ ਕਿ ਇਹ ਜਿਹੜਾ ਬੱਸ ਸਟੈਂਡ ਆ ਇਹਦੀ ਹਾਲਤ ਤੁਸੀਂ ਇੰਨੀ ਖਰਾਬ ਆ, ਪੈਸਾ ਲਾਇਆ ਹੋਇਆ ਵੀ ਬੇਕਾਰ ਆ ਕਹਿ ਸਕਦੇ ਆ। ਆ ਦੇਖੋ ਉੱਪਰ ਘਾਹ ਬੂਟ ਇੰਨਾ ਜੰਮਿਆ ਹੋਇਆ ਆ ਔਰ ਅੰਦਰ ਦੀ ਸਥਿਤੀ ਵੀ ਤੁਹਾਨੂੰ ਦਿਖਾ ਦਿੰਨੇ ਆ। ਔਰ ਆ ਜਿਹੜੀ ਆ ਡਿੱਗੇ ਹੋਏ ਨੇ ਬਾਲੇ, ਬਾਲੇ ਡਿੱਗੇ ਹੋਏ ਆ ਵੇ। ਔਰ ਇਸ ਪਾਸੇ ਵੱਲ ਜਿਹੜਾ ਆ ਗੌਰ ਨਹੀਂ ਕੀਤਾ ਗਿਆ। ਇੰਨਾ ਪੈਸਾ ਲਾਉਣ ਦਾ ਫਿਰ ਇਸ ਸਥਾਨ ਤੇ ਕੀ ਫਾਇਦਾ ਸੀਗਾ? ਪਰ ਚਲੋ ਇਸ ਪਾਸੇ ਵੱਲ ਜਿਹੜੀ ਇੱਥੇ ਦੀ ਪੰਚਾਇਤ ਹੈਗੀ ਆ ਉਹਨੂੰ ਧਿਆਨ ਦੇਣਾ ਚਾਹੀਦਾ ਆ, ਜਾਂ ਤਾਂ ਇੱਥੇ ਕੁਝ ਹੋਰ ਬਣਾ ਦਿੱਤਾ ਜਾਵੇ। ਲੇਕਿਨ ਇਹਦੀ ਹਾਲਤ ਬੜੀ ਖਸਤਾ ਆ। ਪਰ ਇੱਕ ਜਿਹੜੀ ਸ਼ਾਬਾਸ਼ ਵੀ ਹੈਗੀ ਆ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਜੋ ਵਧੀਆ ਵੀ ਕੰਮ ਕੀਤਾ ਗਿਆ, ਉਹ ਇੱਦਾਂ ਸ਼ੈੱਡ ਬਣਾਈ ਗਈ ਆ। ਇਹਦੇ ਬਾਰੇ ਅਸੀਂ ਪੂਰੀ ਜਾਣਕਾਰੀ ਲਵਾਂਗੇ। ਪਰ ਇੱਥੇ ਜੋ ਪਹਿਲਾਂ ਇੱਕ ਪੁਰਾਣਾ ਬੱਸ ਅੱਡਾ ਸੀਗਾ ਬਣਿਆ ਹੋਇਆ ਆ, ਇਹਦੇ ਹਾਲਾਤ ਜਿਹੜੇ ਆ ਬੜੇ ਖਰਾਬ ਨੇ। ਜਾਂ ਤਾਂ ਇਸ ਨੂੰ ਪੰਚਾਇਤ ਢਾਹ ਕੇ ਬਣਾਵੇ, ਕਿਉਂਕਿ ਕੋਈ ਵੀ ਜਿਹੜਾ ਆ ਬੰਦਾ ਅਗਰ ਇਸ ਦੇ ਅੰਦਰ ਆ ਜਾਂਦਾ ਆ, ਮੀਂਹ ਪੈਂਦਾ ਜਾਂ ਕੁਛ ਹੈਗਾ, ਵੈਸੇ ਤਾਂ ਕੋਈ ਖਤਰਾ ਮੁੱਲ ਨਹੀਂ ਲਏਗਾ, ਇਹ ਡਿੱਗ ਸਕਦਾ ਆ, ਕੋਈ ਹੇਠਾਂ ਵੀ ਆ ਸਕਦਾ ਹੈਗਾ ਆ। ਜਾਂ ਤਾਂ ਇਸ ਨੂੰ ਢਾਹ ਕੇ ਦੁਬਾਰਾ ਬਣਾ ਦਿੱਤਾ ਜਾਵੇ ਜਾਂ ਇੱਥੇ ਕੋਈ ਐਸੀ ਚੀਜ਼ ਬਣਾ ਦਿੱਤੀ ਜਾਵੇ। ਪਰ ਇਹ ਇੱਕ ਕਮੀ ਜ਼ਰੂਰ ਹੈਗੀ ਆ, ਪਰ ਆ ਖੂਬਸੂਰਤੀ ਵੀ ਜਿਹੜੀ ਆ ਇਸ ਅੱਡੇ ਦੀ ਆ। ਬਾਕੀ ਗੱਲਬਾਤ ਅਸੀਂ ਕਰਦੇ ਹਾਂ, ਗੱਲਬਾਤ ਤੋਂ ਜਾਣਦੇ ਹਾਂ ਅਸੀਂ ਕਿ ਇੱਥੇ ਕਿਸ ਤਰ੍ਹਾਂ ਇਹ ਸ਼ੈੱਡ ਕਿਹਨਾਂ ਵੱਲੋਂ ਬਣਾਈ ਗਈ ਆ, ਉਹ ਪੂਰੀ ਜਾਣਕਾਰੀ ਅਸੀਂ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। ਮਹਿਰਮਪੁਰ ਦੇ ਵਸਨੀਕ ਵਾਸੀ ਵੀ ਬੈਠੇ ਹੈਗੇ ਆ, ਇਹਨਾਂ ਤੋਂ ਵੀ ਜਾਣਦੇ ਹੈਗੇ ਆ ਇਸ ਦੇ ਬਾਰੇ ਵਿੱਚ ਕਿ ਕਿਸ ਤਰ੍ਹਾਂ ਹੈਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ?
ਮਨੀ ਸਿੰਘ ਜੀ।
ਮਨੀ ਸਿੰਘ ਜੀ।
ਹਾਂਜੀ।
ਅੱਛਾ, ਕੀ ਕੰਮ ਕਰਦੇ ਇੱਥੇ?
ਸਾਈਕਲਾਂ ਦਾ ਹੀ ਹੈ ਜੀ।
ਅੱਛਾ, ਕਿੰਨੀ ਕੁ ਦੇਰ ਹੋ ਗਈ ਕਰਦਿਆਂ ਨੂੰ?
ਹੋ ਗਏ ਪੰਜਾਹ ਕੁ ਸਾਲ ਜੀ।
ਅੱਛਾ, ਪੰਜਾਹ ਸਾਲ ਹੋ ਗਏ, ਫਿਰ ਤੁਹਾਨੂੰ ਜਾਣਕਾਰੀ ਜ਼ਿਆਦਾ ਹੋਏਗੀ। ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਜਿਹੜਾ ਉਹ ਬੱਸ ਅੱਡਾ ਪਹਿਲਾਂ ਬਣਿਆ ਹੋਇਆ, ਉਹ ਪੁਰਾਣਾ ਹੀ ਬਣਿਆ ਜਿਹੜਾ ਉਹ ਸਾਹਮਣੇ ਵਾਲਾ?
ਹਾਂਜੀ, ਪਹਿਲੇ ਹੈ ਜੀ।
ਇਹ ਕਿਹਨਾਂ ਵੱਲੋਂ ਬਣਾਇਆ ਗਿਆ ਸੀ?
ਪਿੰਡ ਦੇ ਨੇ ਬਣਾਇਆ ਹੋਆ।
ਚਲੋ ਪਿੰਡ ਜਾਂ ਪੰਚਾਇਤ ਵੱਲੋਂ ਮੰਨ ਲਿਆ ਬਣਾਇਆ ਗਿਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਬੱਸ ਅੱਡਾ ਹੁਣ ਢਹਿ ਢੇਰੀ ਹੋ ਚੁੱਕਾ ਆ।
ਹਾਂਜੀ ਹਾਂਜੀ।
ਉਹ ਢਹਿ ਢੇਰੀ ਹੋ ਚੁੱਕਾ ਆ।
ਹਾਂਜੀ ਹਾਂਜੀ।
ਇੱਥੇ ਦੇਖੋ, ਜੇ ਅਚਾਨਕ ਜਿਹੜਾ ਆ, ਮੰਨ ਲਓ ਇਹ ਮਹਿਰਮਪੁਰ ਦਾ ਅੱਡਾ, ਇਹਨੂੰ ਹੋਰ ਪਿੰਡ ਵੀ ਲੱਗਦੇ ਆ, ਹੋਰ ਕਿਹੜੇ ਕਿਹੜੇ ਪਿੰਡ ਲੱਗਦੇ ਇਸ ਅੱਡੇ ਨੂੰ?
ਹਾਂਜੀ। ਹਾਂਜੀ।
ਆਹ ਪੰਜ ਛੇ ਪਿੰਡ ਲੱਗਦੇ ਆ।
ਪੰਜ ਛੇ ਪਿੰਡ ਲੱਗਦੇ ਬਜੀਤ ਨਾਲ। ਹਾਂਜੀ ਹਾਂਜੀ।
ਮੰਨ ਲਓ ਮੀਂਹ ਆ ਜਾਂਦਾ, ਬਾਰਿਸ਼ ਆ ਜਾਂਦੀ ਆ, ਆਹ ਸ਼ੈੱਡਾਂ ਭਰ ਜਾਂਦੀਆਂ ਮਤਲਬ ਸਵਾਰੀਆਂ ਨਾਲ, ਕੋਈ ਅੰਦਰ ਖੜ ਜਾਵੇ ਤੇ ਉੱਥੇ ਕੋਈ ਅਣਹੋਣੀ ਵੀ ਤਾਂ ਹੋ ਹੀ ਸਕਦੀ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂ। ਹਾਂ ਹਾਂਜੀ ਹਾਂਜੀ ਹਾਂ, ਹਸਪਤਾਲ ਦਾ ਡਰ ਹੈ ਜੀ, ਇਹ ਸੱਟ ਲੱਗਣ ਦਾ ਡਰ ਵੀ ਹੈ।
ਠੀਕ, ਤੁਹਾਡਾ ਕੀ ਨਾਮ ਆ?
ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ ਜੀ, ਤੁਸੀਂ ਕਿੱਥੋਂ ਤੋਂ ਰਹਿਣ ਵਾਲੇ ਹੋ?
ਮੈਂ ਦਧਾਲੇ ਤੋਂ ਜੀ।
ਦਦਾਲੇ ਤੋਂ। ਇੱਥੇ ਕੀ ਕਰਦੇ ਹੋ?
ਇੱਥੇ ਆਪਾਂ ਦੁਕਾਨ ਆ ਜੀ, ਸ਼ੋਪ ਆਈ ਆ।
ਤਾਂ ਕਿੰਨਾ ਕੁ ਚਿਰ ਹੋ ਗਿਆ?
ਹੋ ਗਿਆ ਦਸ ਗਿਆਰਾਂ ਸਾਲ।
ਅੱਛਾ, ਜਿਹੜਾ ਉਹ ਮਤਲਬ ਹੁਣੇ ਗੱਲ ਕਰ ਰਹੇ ਸੀ, ਉਹ ਢਹਿ ਢੇਰੀ ਜਿਹੜਾ ਹੋਇਆ ਹੈਗਾ ਆ, ਉਹਦਾ ਕੋਈ ਹੱਲ ਇਹ ਪੰਚਾਇਤ ਵੱਲੋਂ ਜਾਂ ਕਿੱਦਾਂ ਹੋਏਗਾ?
ਇਹ ਪੰਚਾਇਤ ਵੱਲੋਂ ਆ ਜੀ। ਹੁਣ ਪੰਚਾਇਤ ਕਹਿੰਦੇ ਸੀ ਠੀਕ ਕਰਾਉਣੀ ਆ।
ਅੱਛਾ,
ਹੁਣ ਮਤਾ ਜਿਹਾ ਪਾਇਓ, ਦੇਖੋ ਕਿੱਦਾਂ ਕਰਾਉਂਦੇ ਆ।
ਤੇ ਪੰਚਾਇਤਾਂ ਤੇ ਹੁਣ ਖਤਮ ਹੀ ਹੋ ਗਈਆਂ, ਹੁਣ ਤੇ ਪੰਚਾਇਤ ਅਗਲੀ ਪੰਚਾਇਤ ਕਰਾਉ।
ਬਹੁਤ ਖਤਮ ਹੀ ਆ, ਹੁਣ ਅਗਲੀ ਕਰਾਓ, ਅਗਲੀ ਪੰਚਾਇਤ ਕਰਾਊ।
ਵੈਸੇ ਇਹ ਖਤਰਾ ਤਾਂ ਖੜਾ ਆ ਨਾ?
ਖਤਰਾ ਤਾਂ ਹੈਗਾ ਆਹ ਤਾਂ ਬਾਹਰ ਵਾਲਾ ਭਾਈ ਵੀਰਾ ਭਾਜੀ ਕੇ ਐਨ ਆਰ ਆਈ ਸੀ।
ਹਾਂਜੀ ਹਾਂਜੀ, ਮੈਨੂੰ ਇਹ ਜ਼ਰੂਰ ਦੱਸੋ, ਮੈਂ ਇਹ ਗੱਲ ਜਿਨ੍ਹਾਂ ਨੂੰ ਵੀ ਤੁਹਾਡੇ ਦੋਨਾਂ ਵਿੱਚੋਂ ਪਤਾ ਹੋਵੇ ਪੁੱਛਣਾ ਚਾਹਨਾ ਕਿ ਇਹ ਦੇਖੋ, ਉਹਦਾ ਬੱਸ ਅੱਡੇ ਦੀ ਹਾਲਤ ਖਰਾਬ ਆ, ਪਰ ਜਿਹੜੀ ਆ ਜਿਹੜੀ ਬਾਹਰ ਦੇਖਿਆ ਬੜੀ ਵਧੀਆ ਬਣਾਈ ਆ ਔਰ ਦੋਨੋਂ ਪਾਸੇ ਸ਼ੈੱਡ ਬਣਾਈ ਆ, ਇਹ ਪੰਚਾਇਤ ਵੱਲੋਂ ਜਾਂ ਕਿਹਨਾਂ ਵੱਲੋਂ ਆ?
ਇਹ ਇਹ ਨਹੀਂ, ਇਹ ਐਨ ਆਰ I ਭਾਈ ਸੀਗਾ, ਵੀਰਾ ਭਾਈ ਸੀ ਮੇਰਾ
ਨਹੀਂ, ਇਹਨਾਂ ਨਹੀਂ ਜੀ,
ਬਲਵੀਰ ਸਿੰਘ।
ਤੋਂ, ਬਲਵੀਰ ਸਿੰਘ।
ਇਹ ਕੌਣ ਸੀ?
ਬਲਬੀਰ ਸਿੰਘ।
ਬਲਵੀਰ ਸਿੰਘ।
ਬਲਵੀਰ ਸਿੰਘ ਜੀ।
ਬਲਬੀਰ ਸਿੰਘ।
ਤੁਹਾਡਾ ਕੀ ਨਾਂ ਆ?
ਮੇਰਾ ਨਾਮ ਨਰਿੰਦਰ ਸਿੰਘ ਜੀ।
ਇਹ ਅੱਛਾ, ਇਹ ਸ਼ੈੱਡਾਂ ਦੋਨੋਂ ਕਿਹਨਾਂ ਵੱਲੋਂ ਬਣਾਈਆਂ ਗਈਆਂ?
ਇਹ ਬਲਵੀਰ ਸਿੰਘ ਵੱਲੋਂ ਬਣਾਈਆਂ ਗਈਆਂ ਜੀ, ਐਨ ਆਰ ਆਈ ਆ ਉਹ।
ਉਹ ਇੱਥੇ ਦੇ ਹੀ ਸੀਗੇ,
ਹਾਂਜੀ, ਮਹਿਰੋਪੁਰ ਦੇ ਹੀ ਆ।
ਮੈਂ ਤਾਂ
ਮਹਿਰੋਪੁਰ ਦੇ ਹੀ ਆ।
ਹਾਂਜੀ ਹਾਂਜੀ।
ਇਹ ਸ਼ੈੱਡ ਉਹਨਾਂ ਵੱਲੋਂ ਬਣਾਈ ਗਈ ਆ।
ਹਾਂਜੀ।
ਕਹਿਣ ਦਾ ਮਤਲਬ ਕਿੰਨਾ ਕੁ ਚਿਰ ਹੋ ਗਿਆ ਬਣਾਈ ਨੂੰ?
ਇਹਨੂੰ ਹੋ ਗਿਆ ਜੀ, ਸਾਲ ਕੁ ਹੋ ਗਿਆ ਜੀ।
ਉਹ ਉਹਨਾਂ ਨੇ ਮਤਲਬ ਇਹ ਦੇਖਿਆ ਵੀ ਸਵਾਰੀਆਂ ਜਿਹੜੀਆਂ ਹੈਗੀਆਂ, ਉਹ ਤਾਂ ਬੱਸ ਅੱਡੇ ਦੀ ਹਾਲਤ ਹੀ ਖਰਾਬ ਆ, ਪੰਚਾਇਤ ਨੇ ਤੇ ਉਹਦੇ ਵੱਲ ਧਿਆਨ ਹੀ ਨਹੀਂ ਦਿੱਤਾ, ਕਿਉਂ ਨਾ ਕੰਮੇ ਮੈਂ ਕਰ ਦੇਵਾਂ।
ਹਾਂ, ਡੇਢ ਸਾਲ। ਹਾਂਜੀ ਹਾਂਜੀ। ਨਹੀਂ ਜੀ। ਹਾਂਜੀ ਹਾਂਜੀ।
ਨਹੀਂ, ਉਹ ਤਾਂ ਕਹਿੰਦੇ ਰਹਿੰਦੇ ਆ ਜੇ ਹੋਰ ਕੋਈ ਕੰਮ ਹੋਇਆ ਪਹਿਲਾਂ ਉਹਦਾ ਦੱਸ ਦਿਆ ਕਰੋ, ਕਰਦੇ ਕਰਾਂਗੇ।
ਪਰ ਪੰਚਾਇਤਾਂ ਕਿਉਂ ਨਹੀਂ ਕੰਮ ਕਰਦੀਆਂ? ਇਹ ਸਾਰੇ ਪਿੰਡਾਂ ਵਿੱਚ ਅਸੀਂ ਦੇਖਿਆ, ਕੁਛ ਕੁ ਪਿੰਡ ਆ ਜਿਹੜੇ ਕੰਮ ਕਰਦੀਆਂ, ਉਹਨਾਂ ਦੇ ਅੱਖੀ ਸਾਹਮਣੇ ਦੀਂਦਾ ਵੀ ਆ, ਪਰ ਐਨ ਆਰ ਆਈਆਂ ਨੂੰ ਅੱਗੇ ਆਉਣਾ ਪੈਂਦਾ ਹੈਗਾ, ਠੀਕ ਹੈ ਨਾ?
ਇਹ ਤਾਂ ਗੱਲ ਹੈ ਜੀ।
ਹਾਂਜੀ।
ਅੱਛਾ, ਇੱਕ ਮੈਨੂੰ ਹੋਰ ਦੱਸੋ, ਇੱਥੇ ਨਲਕਾ ਨੁਲਕਾ ਕਿਤੇ ਲੱਗਾ ਆ?
ਹਾਂਜੀ ਹਾਂਜੀ, ਆਹ ਨਾਲੇ ਖੂਹੀ ਤੇ ਹੈਗਾ ਜੀ।
ਨਹੀਂ, ਨਲਕਾ ਹੈਗਾ ਜੀ, ਉਹ ਨਲਕਾ ਹੈਗਾ ਜੀ।
ਚਲੋ ਬੱਸ ਅੱਡਾ ਵੀ ਹੋ ਗਿਆ, ਪਾਣੀ ਪੀਣ ਦੀ ਵੀ ਸਹੂਲਤ ਹੋ ਗਈ।
ਹਾਂਜੀ।
ਵਾਟਰ ਕੂਲਰ ਵੀ ਹੈਗਾ।
ਵਾਟਰ ਕੂਲਰ ਵੀ ਹੈਗਾ ਜੀ।
ਵਾਟਰ ਕੂਲਰ ਠੰਡਾ।
ਨਹੀਂ, ਵਾਟਰ ਕੂਲਰ ਵੀ ਲੱਗ, ਉਹ ਕਿਹਨਾਂ ਵੱਲੋਂ ਲਗਾਇਆ ਗਿਆ ਸੀ?
ਹਾਂਜੀ, ਵਾਟਰ ਕੂਲਰ ਲੱਗੇ ਹੋਏ ਜੀ।
ਉਹ ਪੰਚਾਇਤ ਵੱਲੋਂ ਹੀ ਆ ਜੀ।
ਉਹ ਪੰਚਾਇਤ ਵੱਲੋਂ ਸੀਗਾ ਜੀ।
ਚਲੋ ਇਹ ਪੰਚਾਇਤ ਨੇ ਬੜਾ ਵਧੀਆ ਕੰਮ ਕੀਤਾ, ਪੰਚਾਇਤ ਇਹਦੇ ਲਈ ਜਿਹੜੀ ਆ ਕਿ ਸ਼ਲਾਘਾਯੋਗ ਕਦਮ ਚੱਕਿਆ ਆ ਉਸਨੇ।
ਹਾਂਜੀ, ਪੰਚਾਇਤ। ਹਾਂਜੀ ਹਾਂਜੀ। ਹਾਂਜੀ
ਅੱਛਾ, ਮੈਨੂੰ ਇੱਕ ਹੋਰ ਦੱਸੋ, ਰਾਹੋਂ ਤੁਸੀਂ ਦੇਖਿਆ ਪੱਖੇ ਲੱਗੇ ਹੋਏ ਆ, ਪਰ ਇੱਥੇ ਤਾਂ ਪੱਖੇ ਕੀ ਲਾਉਣੇ ਆ, ਚੋਰੀਆਂ ਹੀ ਬੜੀਆਂ ਹੁੰਦੀਆਂ,
ਹਾਂਜੀ। ਹਾਂਜੀ ਹਾਂਜੀ।
ਉਹ ਲਾ ਕੇ ਲੈਣੇ ਆ ਜੀ।
ਹਾਂਜੀ
ਲੈ ਜਾਂਦੇ ਆ।
ਚੋਰੀਆਂ ਹੀ ਬੜੀਆਂ ਹੁੰਦੀਆਂ ਇੱਥੇ ਤਾਂ, ਤੁਹਾਡੇ ਟਾਇਰ ਤੱਕ ਖਾਦਾਂ ਤੱਕ ਨਹੀਂ ਛੱਡੀਆਂ।
ਹਾਂਜੀ। ਹਾਂਜੀ।
ਮੈਂ ਇਹ ਕਹਿ ਇਹ ਕਹਿਣਾ ਚਾਹੁੰਦਾ ਕਿ ਚਲੋ ਉਹ ਪੱਖਿਆਂ ਦੀ ਗੱਲ ਹੋ ਗਈ, ਇੱਥੇ ਕੋਈ ਬਾਥਰੂਮ ਜਾਂ ਫਲੱਸ਼ ਜਾਂ ਕੋਈ ਐਸੀ ਹੈ ਸਹੂਲਤ?
ਨਹੀਂ, ਹੈ ਨਹੀਂ ਜੀ।
ਇਹ ਨਹੀਂ ਹੈਗਾ।
ਨਹੀਂ, ਹੈ ਨਹੀਂ ਜੀ।
ਬਾਥਰੂਮ ਦੀ ਹੈ ਨਹੀਂ ਜੀ।
ਵੈਸੇ ਫਲੱਸ਼ ਬਾਥਰੂਮ ਲਈ ਮੰਨ ਲਓ ਕੋਈ, ਹੁਣ ਦੇਖੋ ਅੱਜ ਕੱਲ੍ਹ ਇੱਥੇ ਜਿਸ ਤਰ੍ਹਾਂ ਹੈ ਨਾ, ਮਤਲਬ ਕਿ ਕੋਈ ਫਲੱਸ਼ ਬਾਥਰੂਮ ਦੀ ਤਾਂ ਸਹੂਲਤ ਹੈ ਕੋਈ ਕਿ ਨਹੀਂ?
ਨਹੀਂ,
ਹੈ ਨਹੀਂ ਜੀ, ਹੈ ਨਹੀਂ।
ਵੈਸੇ ਦੇਖੋ ਪਤਾ ਕੀ ਆ, ਅੱਜ ਕੱਲ੍ਹ ਇਹ ਨਹੀਂ ਹੈਗਾ ਕਿ ਉਹ ਲੇਡੀਜ਼ ਆ ਜਾਂਦੀ ਆ, ਕਈ ਵਾਰ ਜੈਂਟਸ ਆ, ਅੱਜ ਕੱਲ੍ਹ ਲੋਕਾਂ ਨੂੰ ਬਿਮਾਰੀਆਂ ਇੱਦਾਂ ਦੀਆਂ ਆ, ਉਹਨਾਂ ਨੂੰ ਵਾਰ-ਵਾਰ ਬਾਥਰੂਮ ਵੀ ਆਉਂਦਾ ਹੈਗਾ ਆ, ਅਤੇ ਇਹ ਇੱਥੇ ਵੀ ਤਾਂ ਸਹੂਲਤ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ?
ਹਾਂਜੀ ਹਾਂਜੀ। ਹੈਗਾ ਜੀ। ਚਾਹੀਦੀ ਹੈ।
ਚਾਹੀਦੀ ਹੈਗੀ ਹੈ ਜੀ।
ਬਾਥਰੂਮ ਦੀ ਸਹੂਲਤ ਤਾਂ ਚਾਹੀਦੀ ਹੈ ਜੀ।
ਚਾ
ਹਾਂਜੀ,
ਜਦੋਂ ਬੰਦਾ ਤਾਂ ਇੱਧਰ
ਚਾਹੀਦੀ ਹੈ ਜੀ।
ਚਾਹੀਦੀ ਜੀ, ਚਾਹੀਦੀ ਹੈ।
ਉੱਧਰ ਕਰ ਲੈਂਦਾ, ਉਹ ਆਦਮੀ ਤਾਂ ਬੰਦਾ ਸਾਈਡ ਤੋਂ ਜਾਂ ਭੱਜ ਕੇ ਕਰ ਲੂਗਾ।
ਹਾਂ,
ਲੇਡੀਜ਼ ਨਾਲ ਬੱਸ 'ਚ ਆਈ, ਅਰਜੈਂਟ ਆਇਆ ਤਾਂ ਉਹ ਤਾਂ ਵਿਚਾਰੀ ਰਸਤੇ 'ਚ ਬਹਿੰਦੀ ਹੈ ਬੱਲੇ।
ਲੇਡੀਜ਼ ਵੀ ਔਖਾ।
ਅਤੇ ਮਤਲਬ ਦੇਖੋ ਨਾ, ਹੁਣ ਇੱਥੋਂ ਸਕੂਲ ਨੂੰ ਵੀ ਕਾਲਜ ਨੂੰ ਵੀ ਜਾਂਦੇ ਆ, ਸਕੂਲ ਕਾਲਜ ਨੂੰ ਵੀ ਕੋਲੇ ਹੀ ਆ।
ਜਾਂਦੇ ਕੋਲੇਜ ਆ, ਕੋਲੇਜ ਸਕੂਲ ਆ ਜੀ।
ਨਹੀਂ ਕਿ ਬੱਸਾਂ ਨੂੰ ਨਵੇਂ ਸ਼ਹਿਰ ਜਾਣਾ ਜਾਂ ਹੋਰ ਇੱਥੋਂ ਹੀ ਜਾਂਦੇ ਹੈਗੇ ਆ।
ਹਾਂ, ਸਹੂਲਤਾਂ ਚਾਹੀਦੀ ਅੱਡੇ ਦੇ ਵਿੱਚ।
ਹਾਂਜੀ ਹਾਂਜੀ, ਮੇਨ ਅੱਡਾ ਹੈ ਜੀ।
ਹਾਂਜੀ, ਮੇਨ ਅੱਡਾ ਆ।
ਮੇਨ ਅੱਡਾ ਹੈ ਜੀ ਇਹ ਮਹਿਰੋਪੁਰ। ਹਾਂਜੀ
ਮੈਂ ਕਹਿਣ ਦਾ ਮਤਲਬ ਹੈ ਕਿ ਜਿੱਥੇ ਐਨ ਆਰ ਆਈ ਵੀਰ ਜਿਹੜੇ ਆ ਇਹ ਕੰਮ ਕਰਦੇ ਆ, ਉਹ ਇਹ ਵੀ ਚੀਜ਼ ਨੂੰ ਦੇਖ ਦੇਖ ਲੈਣ ਨਾਲ ਤੇ ਵਧੀਆ ਗੱਲਬਾਤ ਹੋ ਸਕਦੀ ਹੈ ਨਾ।
ਹਾਂਜੀ ਹਾਂਜੀ।
ਮਤਲਬ ਕਹਿਣ ਦਾ ਕਿ ਦੇਖੋ ਅੱਡੇ ਤਾਂ ਵਧੀਆ ਬਣ ਗਏ ਆ, ਪਰ ਜੇ ਬਾਥਰੂਮ ਦਾ ਔਰ ਇਹ ਇਕੱਲੀ ਚਲੋ ਟੋਇਲਟ ਦੀ ਤਾਂ ਨਾ ਵੀ ਹੋਵੇ, ਲੋਕੀ ਗੰਦ ਵੀ ਪਾ ਦਿੰਦੇ ਆ, ਬਾਥਰੂਮ ਦੀ ਤਾਂ ਘੱਟੋ ਘੱਟ ਸਹੂਲਤ ਚਾਹੀਦੀ ਆ, ਬਾਥਰੂਮ ਦੀ ਸਹੂਲਤ ਚਾਹੀਦੀ ਹੈਗੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਾਥਰੂਮ ਦੀ ਤਾਂ ਚਾਹੀਦੀ ਹੈ ਜੀ। ਬਾਕੀ ਆ ਸ਼ੀਰੇ ਨੂੰ ਪੁੱਛ ਲਓ ਜੀ ਕੋਈ ਸਵਾਲ।
ਔਰ ਅਸੀਂ ਇਹ ਪਿੰਡ ਮਹਿਰੋਪੁਰ ਦਾ ਜਿਹੜਾ ਆ ਤੁਹਾਨੂੰ ਦਿਖਾਇਆ।
ਇਹ ਮਹਿਰੋਪੁਰ ਦਾ ਮੇਨ ਬੰਦਾ ਇਹ ਵੀ ਜੀ।
ਮੈਂ ਜਿੰਨੀਆਂ ਵੀ ਥਾਵਾਂ 'ਤੇ ਗਿਆ ਹੈਗਾ, ਉੱਥੇ ਤਕਰੀਬਨ ਇਹੀ ਕਿਹਾ ਗਿਆ ਆ, ਜਿੱਥੇ ਬਾਥਰੂਮ ਜਾਂ ਫਲੱਸ਼ ਜਿਹੜੀ ਆ ਇਹਦੀ ਇਹਦੀ ਦਿੱਕਤ ਬੜੀ ਆ।
ਯਾਰ ਮਹਿਰੋਪੁਰ ਚ
ਇਹ ਚਲੋ ਖੈਰ, ਮੈਂ ਜਿੰਨੇ ਵੀ ਪਿੰਡਾਂ ਦੇ ਵਿੱਚ ਗਿਆ ਹੈਗਾ, ਵੈਸੇ ਬੱਸ ਅੱਡਾ ਬੜਾ ਕਾਫੀ ਖੂਬਸੂਰਤ ਬਣਿਆ ਆ, ਵਧੀਆ ਬਣਿਆ ਹੋਇਆ ਆ।
ਔਰ ਇੱਥੇ ਜਿਹੜੀ ਹੈਗੀ ਆ ਇੱਕ ਐਨ ਆਰ ਆਈਆਂ ਵੱਲੋਂ ਬੜਾ ਸਹਿਯੋਗ ਦਿੱਤਾ ਗਿਆ ਆ। ਜੇਕਰ ਇੱਥੇ ਇੱਕ ਬਾਥਰੂਮ ਵੀ ਬਣਾ ਦਿੱਤਾ ਜਾਂਦਾ, ਹੁਣ ਤੇ ਦੇਖ ਲਓ ਖਾਲੇ ਵੀ ਨਾਲੇ ਨਾਲ ਹੈਗੇ ਆ, ਤਾਂ ਹੋਰ ਵੀ ਸਹੂਲਤ ਹੋ ਜਾਂਦੀ ਆ। ਇਸ ਤੋਂ ਇਲਾਵਾ ਅਸੀਂ ਹੋਰ ਵੀ ਪਿੰਡਾਂ ਦੇ ਵਿੱਚ ਜਾਵਾਂਗੇ, ਇੱਕ ਇੱਕ ਕਰਕੇ ਸਾਰੇ ਪਿੰਡ ਦਿਖਾਵਾਂਗੇ। ਪਰ ਜਿਸ ਪਿੰਡ ਦੇ ਵਿੱਚ ਜੇ ਕੋਈ ਕਮੀ ਹੋਏਗੀ ਤਾਂ ਉੱਥੋਂ ਦੇ ਫਿਰ ਸਰਪੰਚ ਸਾਹਿਬ ਨੂੰ ਜਾਂ ਉੱਥੇ ਦੀ ਪੰਚਾਇਤ ਨੂੰ ਗੁੱਸਾ ਨਹੀਂ ਕਰਨਾ ਚਾਹੀਦਾ। ਅਸੀਂ ਇਹ ਸਾਰਾ ਕੁਝ ਤਾਂ ਦਿਖਾ ਰਹੇ ਹਾਂ ਕਿਉਂਕਿ ਹੁਣ ਪੰਚਾਇਤੀ ਵੋਟਾਂ ਆ ਰਹੀਆਂ ਆ। ਇਹ ਦੇਖ ਕੇ ਵੋਟ ਨੂੰ ਧਿਆਨ ਵਿੱਚ ਪਾਣਾ ਕਿ ਕਿੱਥੇ ਕਿੱਥੇ ਕੀ ਸਹੂਲਤਾਂ ਸਾਨੂੰ ਬੱਸ ਅੱਡਿਆਂ ਤੇ ਪੰਚਾਇਤ ਵੱਲੋਂ ਦਿੱਤੀਆਂ ਗਈਆਂ, ਪਿੰਡ ਵਿੱਚ ਕੀ ਸਹੂਲਤ ਦਿੱਤੀ ਗਈ ਆ। ਇਹ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਵੋਟ ਪਾਣਾ, ਕਿਉਂਕਿ ਪੰਜ ਸਾਲ ਲਈ ਅਸੀਂ ਆਪਣਾ ਪਿੰਡ ਜਿਹੜਾ ਉਹ ਕਿਸੇ ਦੇ ਹਵਾਲੇ ਪ- ਪ- ਇੱਕ ਪ- ਪੰਚਾਇਤ ਮੈਂਬਰ, ਸਰਪੰਚ ਜਾਂ ਪੰਚ ਦੇ ਹਵਾਲੇ ਕਰ ਦਿੰਦੇ ਆ। ਵੈਸੇ ਕਾਫੀ ਖੂਬਸੂਰਤ ਹੈ, ਐਨ ਆਰ ਆਈਆਂ ਵੱਲੋਂ ਕੀਤਾ ਗਿਆ ਹੈਗਾ ਆ ਉਪਰਾਲਾ, ਬੜਾ ਵਧੀਆ ਕੀਤਾ ਹੋਇਆ ਆ। ਪੰਚਾਇਤ ਵੱਲੋਂ ਵੀ ਕੁਝ ਉਪਰਾਲੇ ਕੀਤੇ ਜਾਂਦੇ ਆ, ਪਰ ਹੁਣ ਪੰਚਾਇਤ ਦੇ ਹੱਥ ਵੱਸ ਨਹੀਂ ਹੈਗਾ। ਇਸ ਕਰਕੇ ਸਾਡੀ ਇੱਕ ਰਿਕੁਐਸਟ ਹੈਗੀ ਆ ਕਿ ਬੱਸ ਅੱਡਿਆਂ ਦੇ ਉੱਪਰ ਘੱਟੋ ਘੱਟ ਜਿੱਥੇ ਹੋਰ ਸਹੂਲਤਾਂ ਦਿੱਤੀਆਂ ਜਾਂਦੀਆਂ, ਉੱਥੇ ਬਾਥਰੂਮ ਦਾ ਜਿਹੜਾ ਪ੍ਰਬੰਧ ਜ਼ਰੂਰ ਕੀਤਾ ਜਾਵੇ, ਕਿਉਂਕਿ ਹੁਣ ਨਾਲੇ ਖਾਲੇ ਜਿਹੜੇ ਆ ਬਿਲਕੁਲ ਸੜਕਾਂ ਦੇ ਕਿਨਾਰੇ ਬਣੇ ਹੋਏ ਆ, ਉੱਥੇ ਨੂੰ ਉਧਰ ਨੂੰ ਉਹਨਾਂ ਦੀ ਜਿਹੜੀ ਹੈਗੀ ਆ ਕਿ ਇੱਕ ਪੈਪ ਵਗੈਰਾ ਪਾ ਕੇ ਕਰ ਦਿੱਤਾ ਜਾ ਸਕਦਾ ਹੈਗਾ ਆ। Nawanshahr Doaba YouTube ਚੈਨਲ ਹੋਰ ਵੀ ਪਿੰਡਾਂ ਦਾ ਇਸ ਤਰ੍ਹਾਂ ਦਿਖਾਉਂਦਾ ਰਹੇਗਾ। ਚੈਨਲ ਨੂੰ ਵੀਡੀਓ ਦੇਖਦੇ ਸਾਰ ਹੀ ਸਬਸਕ੍ਰਾਈਬ ਕਰੋ। Nawanshahr Doaba YouTube ਚੈਨਲ ਤੋਂ ਕਸ਼ਮੀਰੀ ਲਾਲ ਕੈਂਤ, ਚੀਫ ਐਡੀਟਰ ਦੀ ਵਿਸ਼ੇਸ਼ ਰਿਪੋਰਟ।
Nawanshahr Doaba YouTube ਚੈਨਲ, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।